ਅਸੀਂ ਤਾਂ ਵੈਸੇ ਨਿਕਲਦੇ ਪਏ ਸੀਗੇ ਆਪਣਾ ਇੱਥੋਂ ਹੀ।
ਸਰ, ਕੀ ਕੀ ਨਾਮ ਹੈ ਜੀ?
ਮੇਰਾ ਹਰਵਿੰਦਰ ਸਿੰਘ ਹੈ ਜੀ।
ਕਿਹੜੀ ਜਗ੍ਹਾ ਲੱਗੀ ਸੀ ਅੱਗ?
ਇਹ ਲੁਧਿਆਣਾ ਮਾਡਲ ਟਾਊਨ ਆ ਜੀ।
ਹੂੰ, ਕਿਹੜੀ ਗੱਡੀ ਨੂੰ ਲੱਗੀ ਸੀ ਸਰ?
ਇਹ ਮਰਸਡੀ ਸੀਗੀ ਬਲੈਕ ਕਲਰ।
ਘਰ ਦੇ ਅੰਦਰ ਖੜੀ ਸੀ?
ਘਰ ਦੇ ਅੰਦਰ ਅਸੀਂ ਤਾਂ ਨਿਕਲਦੇ ਪਏ ਸੀਗੇ ਜੀ, ਬਹੁਤ ਜ਼ਿਆਦਾ ਮਤਲਬ ਕਿ ਦੇਖਿਆ ਧੂੰਆਂ ਤੇ ਸਾਰੇ ਨੇ ਖੜੇ ਸੀਗੇ। ਚਲੋ ਅਸੀਂ ਨਿਕਲਿਆ, ਦੋਸਤ ਸੀਗਾ ਨਾਲ, ਅਸੀਂ ਫਿਰ ਜੋ ਸਾਡੇ ਕੋਲ ਹੋਇਆ ਅਸੀਂ ਕੀਤਾ। ਚਲੋ ਪਾਣੀ ਦਾ ਪਾਈਪ ਲਗਾਇਆ, ਸਿਲੰਡਰ ਸਿਲੰਡਰ ਕੀਤਾ, ਕੰਟਰੋਲ ਹੋ ਗਿਆ ਜੀ।
ਹਰਵਿੰਦਰ ਜੀ, ਅੱਗ ਦੀਆਂ ਲਪਟਾਂ ਕਾਫੀ ਨਿਕਲੀ, ਇਹ ਗੱਡੀ ਈਵੀ ਹੈ ਜਾਂ?
ਬਹੁਤ ਜ਼ਿਆਦਾ ਸੀਗਾ ਜੀ। ਨਹੀਂ ਨਹੀਂ ਨਹੀਂ, ਡੀਜ਼ਲ ਕਾਰ ਸੀਗੀ। ਬਾਕੀ ਦੇਖਣ ਦੇ ਤਾਂ ਡਰ ਲੱਗਦਾ ਸੀ ਇੱਕ ਵਾਰੀ। ਚਲੋ ਬਹੁਤ ਜ਼ਿਆਦਾ।
ਕਾਫੀ ਪਟਾਕੇ ਵੀ ਵੱਜ ਰਹੇ ਸੀ।
ਹਾਂਜੀ ਹਾਂਜੀ, ਕੰਟਰੋਲ ਹੋ ਗਿਆ ਵੀ ਘਰ ਦੇ ਅੰਦਰ ਨਹੀਂ ਗਈ ਪਹਿਲਾਂ ਪਹਿਲਾਂ। ਚਲੋ ਆਪਾਂ ਕੰਟਰੋਲ ਹੋ ਗਿਆ ਜੀ। ਚਲੋ ਬਿਲਕੁਲ ਜੀ, ਬਿਲਕੁਲ।
ਅੱਗ ਬੁਝਾ ਦਿੱਤੀ ਗਈ ਹੁਣ? ਕੋਈ ਨੁਕਸਾਨ?
ਨਹੀਂ ਨਹੀਂ, ਨੁਕਸਾਨ ਤਾਂ ਚਲੋ ਘਰ ਵਾਲੇ ਇਹੀ ਕਹਿ ਰਹੇ ਆ ਵੀ ਸਾਡਾ ਚਲੋ ਨੁਕਸਾਨ ਬਚਾਅ ਹੋ ਗਿਆ, ਘਰ ਦੇ ਅੰਦਰ ਨਹੀਂ ਗਿਆ। ਬਾਕੀ ਠੀਕ ਹੈ ਜੀ, ਠੀਕ ਹੈ ਜੀ, ਸ਼ੁਕਰੀਆ।
ਕਿਹੜੀ ਜਗ੍ਹਾ ਆ?
ਇਹ ਮਾਡਲ ਟਾਊਨ ਆ ਚਾਰ ਖੰਭਾ ਚੌਂਕ, ਲਾਲ ਕੋਠੀ ਰੋਡ।
ਜੀ। ਜੀ।
ਇਹ ਅ, ਕੋਠੀ ਨੰਬਰ ਹੈਗਾ ਤਿੰਨ ਸੌ ਇਕੱਤੀ ਆਰ, ਜਿੱਥੇ ਗੱਡੀ ਖੜੀ ਸੀ, ਖੜੀ ਗੱਡੀ ਦੀ ਯਾਨੀ ਕਿ ਅੱਗ ਲੱਗ ਗਈ ਇਹਦੇ ਅਚਾਨਕ।
ਜੀ। ਕਿਹੜੀ ਗੱਡੀ ਸੀ ਦੱਸਿਆ ਜਾ ਰਿਹਾ?
ਇਹ ਮਰਸਡੀ ਗੱਡੀ ਹੈ ਜੀ।
ਕਿਵੇਂ ਉਹ ਕੋਈ ਕਾਰਨਾਂ ਦਾ ਪਤਾ ਲੱਗਿਆ?
ਅਚਾਨਕ ਪਤਾ ਨਹੀਂ, ਇਹ ਸਾਰੇ ਘਰ ਦੇ ਘਰੇ ਹੀ ਨੇ ਵੈਸੇ ਤਾਂ, ਤੇ ਇਹਨਾਂ ਨੂੰ ਅੰਦਰ ਬਾਅਦ ਚ ਪਤਾ ਲੱਗਿਆ ਵੀ ਗੱਡੀ ਦੀ ਅੱਗ ਲੱਗ ਗਈ।
ਜੀ। ਕੀ ਲੱਗਦਾ ਕਾਫੀ ਭਾਂਬੜ
ਇਹ ਗੱਡੀ ਬੈਟਰੀ ਤੇ ਹੈ, ਇਹ ਈਵੀ ਹੈ ਗੱਡੀ ਕਿ ਦੂਜੀ ਹੈ?
ਹਾਂ, ਇਹ ਮੇਰਾ ਖਿਆਲ ਕਿਹੜੀ ਹੈ, ਸੀਐਨਜੀ ਤਾਂ ਨਹੀਂ ਹੈਗੀ ਯਾਰ, ਇਹ ਪੈਟਰੋਲ ਗੱਡੀ ਆ, ਹਾਂ ਹਾਂਜੀ।
ਅੱਛਾ, ਮੇਰੀ ਗੱਲ ਸੁਣੋ, ਭਾਂਬੜ ਮਚ ਗਿਆ, ਆਲੇ ਦੁਆਲੇ ਖਤਰਾ ਤਾਂ ਨਹੀਂ ਕੋਈ?
ਨਹੀਂ, ਫਿਲਹਾਲ ਤਾਂ ਹਜੇ ਤੱਕ ਨਹੀਂ ਕੋਈ ਖਤਰਾ, ਆਲੇ ਦੁਆਲੇ ਲੋਕਾਂ ਨੇ ਕੰਟਰੋਲ ਕਰ ਲਿਆ ਸਾਰਿਆਂ ਨੇ।
ਘਰ 'ਚ ਬਚਾਅ ਹੋ ਗਿਆ?
ਹਾਂਜੀ ਹਾਂਜੀ ਹਾਂਜੀ, ਤੇ ਘਰ 'ਚ ਪਤਾ ਲੱਗ ਗਿਆ ਜੀ।
ਚਲੋ।
ਸਾਰੇ ਪਬਲਿਕ ਨੇ ਬਹੁਤ ਸਾਥ ਦਿੱਤਾ, ਬਹੁਤ ਆਂਢੀਆਂ ਗੁਆਂਢੀਆਂ ਨੇ ਯਾਨੀ ਕਿ ਬਹੁਤ ਬਹੁਤ ਸਹਿਯੋਗ ਦੇਣ ਨਾਲ ਇਹ ਗੱਡੀ ਅੱਗ ਨੂੰ ਕੰਟਰੋਲ ਕੀਤਾ।